ਕਰਤਾਰਪੁਰ ਪੁਲਿਸ ਨੇ ਨਜਾਇਜ਼ ਸ਼ਰਾਬ ਤਸਕਰੀ ਦੇ ਦੋ ਵੱਡੇ ਮਗਰਮੱਛਾਂ ਨੂੰ ਪਿੰਜਰੇ ਵਿੱਚ ਪਾ ਕੇ ਸਫਲਤਾ ਹਾਸਲ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਰਾਤ ਦੇ ਸਮੇਂ ਨਾਕੇਬੰਦੀ ਦੌਰਾਨ ਕਰਤਾਰਪੁਰ ਪੁਲਿਸ ਨੇ ਸ਼ੱਕ ਪੈਣ ਉੱਤੇ ਇੱਕ ਐਸੈਂਟ ਕਾਰ ਨੂੰ ਰੋਕਿਆ, ਜਿਸ ਦੀ ਤਲਾਸ਼ੀ ਲੈਣ ਉੱਤੇ 43 ਪੇਟੀਆਂ ਨਜਾਇਜ਼ ਅੰਗਰੇਜ਼ੀ ਸ਼ਰਾਬ ਬਰਾਮਦ ਕੀਤੀ ਗਈ। ਪੁਲਿਸ ਨੇ ਸ਼ਰਾਬ ਸਣੇ ਦੋ ਤਸਕਰਾਂ ਨੂੰ ਦਬੋਚਿਆ ਹੈ ਜੋ ਕਿ ਜਲੰਧਰ ਅਤੇ ਹੁਸ਼ਿਆਰਪੁਰ ਦੇ ਇਲਾਕਿਆਂ ਵਿੱਚ ਸ਼ਰਾਬ ਤਸਕਰੀ ਕਰਦੇ ਸਨ। ਥਾਣਾ ਮੁਖੀ ਪ੍ਰੀਤਮ ਸਿੰਘ ਮੁਤਾਬਕ ਕਾਬੂ ਕੀਤੇ ਦੋਸ਼ੀਆਂ ਦੀ ਪਹਿਚਾਣ ਜਗਦੀਸ਼ ਕੁਮਾਰ ਅਤੇ ਸੁਰਜੀਤ ਸਿੰਘ ਦੇ ਰੂਪ ਵਿੱਚ ਹੋਈ ਹੈ ਜੋ ਕਿ ਜਲੰਧਰ ਦੇ ਹੀ ਰਹਿਣ ਵਾਲੇ ਨੇ। ਪੁਲਿਸ ਨੇ ਇਹਨਾਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਗਿਰੋਹ ਦੇ ਬਾਕੀ ਮੈਂਬਰਾਂ ਦੀ ਤਲਾਸ਼ ਆਰੰਭ ਕਰ ਦਿੱਤੀ ਹੈ।
ਇੱਕ ਇਤਲਾਹ ਮੁਖਬਰ ਖਾਸ ਨੇ ਦਿੱਤੀ ਸੀ ਕਿ ਜਗਦੀਸ਼ ਕੁਮਾਰ ਏਰੀਅਸ ਜਤਿੰਦਰ ਪੁੱਤਰ ਆਤਮਾ ਰਾਮ, ਸਰਜੀਤ ਸਿੰਘ ਏਰੀਅਸ ਸਾਜਲ ਪੁੱਤਰ ਮਲਕੀਤ ਸਿੰਘ ਅਤੇ ਅਸ਼ਵਨੀ ਕੁਮਾਰ ਅਤੇ ਦਵਿੰਦਰ ਕੁਮਾਰ ਏਰੀਅਸ ਪੂਪਾ ਤੇ ਗੁੱਲੂ ਸਾਰੇ ਵਾਸੀਆਂ ਆਬਾਦਪੁਰਾ ਨਕੋਦਰ ਰੋਡ ਜਲੰਧਰ ਨਜਾਇਜ਼ ਸ਼ਰਾਬ ਵੇਚਣ ਦਾ ਧੰਦਾ ਕਰਦੇ ਹਨ। ਕਪੂਰਥਲਾ, ਹੁਸ਼ਿਆਰਪੁਰ ਜ਼ਿਲ੍ਹਿਆਂ ਵਿੱਚ ਠੇਕੇ ਦੀ ਦੇਸੀ ਅਤੇ ਅੰਗਰੇਜ਼ੀ ਸ਼ਰਾਬ ਨਜਾਇਜ਼ ਤਰੀਕੇ ਨਾਲ Smuggling ਕਰਦੇ ਹਨ, ਜਿਨ੍ਹਾਂ ਨੇ ਇੱਕ ਐਸੈਂਟ ਕਾਰ ਜਾਅਲੀ ਨੰਬਰ ਲਗਾਇਆ ਹੈ ਅਤੇ ਉਸ ਦੇ ਜਾਅਲੀ ਕਾਗਜ਼ ਵੀ ਤਿਆਰ ਕੀਤੇ ਹਨ, ਜੋ ਐਸੈਂਟ ਕਾਰ ਨੰਬਰ PB 08 DG 4666 ਜਾਅਲੀ ਨੰਬਰ ਤੇ ਠੇਕੇ ਦੀ ਦੇਸੀ ਅਤੇ ਅੰਗਰੇਜ਼ੀ ਸ਼ਰਾਬ ਪੇਟੀਆਂ ਲੱਦ ਕੇ ਵੇਚਣ ਜਾ ਰਿਹਾ ਹੈ। ਇਸ ਇਤਲਾਹ ਤੇ ASI Inderjit Singh, ASI Angrez Singh ਸਮੇਤ ਸਾਥੀ ਕਰਮਚਾਰੀਆਂ ਦੇ ਬੱਸ ਅੱਡਾ ਕਰਤਾਰਪੁਰ ਨਾਕਾਬੰਦੀ ਕੀਤੀ ਤੇ ਜਾਅਲੀ ਨੰਬਰ ਵਾਲੀ ਕਾਰ ਨੂੰ ਕਾਬੂ ਕੀਤਾ, ਜਿਸ ਵਿੱਚੋਂ 43 ਪੇਟੀਆਂ ਸ਼ਰਾਬ ਫਸਟ ਚਾਇਸ ਦੇਸੀ ਅੰਗਰੇਜ਼ੀ ਬਰਾਮਦ ਹੋਈ ਤੇ ਜਿਸ ਸੰਬੰਧੀ ਮੁਕੱਦਮਾ ਨੰਬਰ 90 ਮਿਤੀ 26/5/17 ਅੰਡਰ ਸੈਕਸ਼ਨ 61(1)14 ਐਕਸਾਈਜ਼ ਐਕਟ 420, 482, 471, 468, 487 IPC ਥਾਣਾ ਕਰਤਾਰਪੁਰ ਦਰਜ ਰਜਿਸਟਰ ਕੀਤਾ ਹੈ ਤੇ ਬਾਕੀ ਦੋਸ਼ੀਆਂ ਦੀ ਭਾਲ ਜਾਰੀ ਹੈ।